ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲੈ ਗਿਆ ਥੱਲੇ।
ਬਾਈ ਥੱਲੇ ਲੰਘ ਗਿਆ, ਪਤਾ ਵੀ ਨਹੀਂ ਲੱਗਿਆ।
ਲੈ ਗਿਆ ਥੱਲੇ।
ਡੂੰਘਾ ਹੈ ਉਰੇ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਫੇਰ ਪਹੁੰਚੇ ਆ ਸਤਲੁਜ ਦਰਿਆ ਦੇ ਕੰਢੇ, ਜਿਹੜੇ ਆਪਾਂ ਨੂੰ ਤੁਹਾਨੂੰ ਪਤਾ ਵੀ ਵਾਢਾ ਲਾਇਆ ਪਿਆ ਦਰਿਆ ਨੇ, ਕੰਮ ਚੱਲਦਾ ਬਾਈ, ਕਈ ਦਿਨ ਹੋ ਗਏ। ਨਾਲ ਪ੍ਰਧਾਨ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਪਿੰਡ ਦੌਦਪੁਰ ਆ ਬਾਈ, ਸੰਗਤਪੁਰ ਹੈ। ਤੁਹਾਨੂੰ ਪਤਾ ਵੀ ਸਤਲੁਜ ਦਰਿਆ ਵੀ ਜਿਹੜਾ ਪਾਣੀ ਉਦਾਂ ਹੀ ਚੱਲਦਾ, ਵੀ ਪਾਣੀ ਘਟਿਆ ਪਿਆ ਹੈਗਾ, ਪਾਣੀ ਚੱਲ ਰਿਹਾ ਹੈ। ਵੀ ਜਿੱਥੇ ਅਸੀਂ ਜਾਣਾ ਵੀ ਉਹ ਪਾਣੀ ਆਏ ਇੱਕ ਲਾ ਤਾਂ ਐ ਵਾਢਾ ਲਾਈ ਘੁੰਮੀ ਜਾਂਦਾ ਗੋਲ ਗੋਲ। ਉਹਦੇ ਕਰਕੇ ਵੀ ਕਿੰਨੇ ਦਿਨ ਹੋ ਗਏ ਥੈਲੇ ਲਾਈ ਤੇ ਜਾਂਦੇ ਆ, ਹੇਠਾਂ ਤੇ ਰੇਤਾ ਖੋਰ ਮਾਰ ਲੈਂਦਾ, ਨੀਵੇਂ ਚਲੇ ਜਾਂਦੇ ਆ।
ਹੋਰ ਕੀ ਭਾਈ, ਅੱਜ ਸਾਡੇ ਵੀ ਲੌਸਮੈਂਟ ਕਰਾਈ ਸਰਪੰਚ ਨੇ। ਅੱਜ ਕੱਲ੍ਹ ਸਾਜਰੇ ਲਾਈਏ, 2 ਘੰਟੇ ਜਿੰਨੇ ਲੱਗਦੇ।
ਕੱਲ ਬਾਈ ਆਪਣੇ ਰਸਤੇ 'ਚ ਮਿੱਟੀ ਪਾਈ ਤੀ ਤੇ ਅੱਜ ਆਏ ਆ, ਪਹਿਲਾਂ ਦੌਦਪੁਰ ਦਿਖਾਉਂਦੇ ਤੁਹਾਨੂੰ, ਫੇਰ ਜਾਣਾ ਸੰਗਤਪੁਰ ਵੀ ਕਿਆ ਸਿਸਟਮ ਆ। ਅਸੀਂ ਆ ਠੋਕਰ ਵਾ ਖੜਿਆ, ਠੋਕਰ ਤੇ ਥੋੜੀ ਜਿਹੀ ਗਾਹਾਂ ਕੰਮ ਬਾਈ ਜਿਹੜਾ ਹੋਇਆ ਪਿਆ ਏ ਵੀ ਆ ਠੋਕਰ ਥੋੜੀ ਜਿਹੀ ਗਾਹਾਂ ਪਿੰਡ ਦੌਦਪੁਰ ਹੈ। ਅਸੀਂ ਤੁਹਾਨੂੰ ਉਰੇ ਪਾਣੀ ਦਿਖਾਉਣ ਆਏ ਵੀ ਪਾਣੀ ਕਿੰਨਾ ਕੁ। ਪਹਿਲਾਂ ਪਾਣੀ ਚੈੱਕ ਕਰੋ ਬਾਈ। ਇੱਥੇ ਵੀ ਬਾਈ ਪਤਾ ਨਹੀਂ ਢਾਲ ਜੀ ਹੈ, ਪਾਣੀ ਤੇਜ਼ ਹੋ ਕੇ ਲੰਘਦਾ ਇੰਨੀ ਕੁ ਜਗ੍ਹਾ 'ਚ।
ਹਾਂ, ਜਾਣੀ ਪਾਣੀ ਉਤਰ ਗਿਆ।
ਹਾਂ, ਉਤਰ ਗਿਆ। ਆ ਦੇਖ ਪਰ
ਪਰਲੇ ਪਾਸੇ ਦਿਖ ਰਿਹਾ ਨਾ ਸਿਰੇ।
ਉਹ ਪਰੇ ਤੇ ਬਾਈ ਗੈਸ ਲਾ ਸਕਦੇ ਤੁਸੀਂ, ਉਹ ਦੇਖੋ। ਦੇਖਣਾ ਉਹ ਬੂਟੇ ਬਾਟੇ ਹੀ ਬਾਈ, ਚਾਰੇ ਪਾਸੇ ਪਾਣੀ ਵਾਢਾ ਲਾਉਂਦਾ ਹੀ ਆਉਂਦਾ ਤਾਂ ਬਾਈ, ਜੇ ਜ਼ਿਆਦਾ ਪਾਣੀ ਹੋਵੇ। ਆ ਠੋਕਰਾਂ ਵੀ ਲਾਈਆਂ ਪਏ, ਇਦਾਂ ਦੀ ਠੋਕਰ ਟੁੱਟ ਗਈ ਦੀ ਕਹਿੰਦੇ ਉੱਥੇ।
ਲੋ ਜੀ ਬਾਈ, ਹੁਣ ਪਹੁੰਚ ਗਏ ਦੌਦਪੁਰ ਵਾਲੇ ਬੰਨ ਪਰ। ਪ੍ਰਧਾਨ, ਰਾਤ ਦੇ ਮੀਂਹ ਦੀ ਚਿੱਕੜੀ ਹੈ ਨਾ ਇਹ?
ਰਾਤ ਦੇ ਮੀਂਹ ਦੀ।
ਉਰੇ ਦੇਖੋ ਬਾਈ ਕੰਡੀਸ਼ਨ ਬਈ, ਬੰਦੇ ਸਾਰੇ ਉਧਰੇ ਪਹੁੰਚੇ ਪਏ, ਉਰੇ ਤਾਂ ਥੋੜੇ ਹੀ ਹੈ ਸਾਰੰਗਪੁਰ। ਬਾਕੀ ਬਾਈ ਸਵੇਰ ਦਾ ਟਾਈਮ ਹੈ, ਹਲੇ ਲੋਕ ਆ ਵੀ ਰਹੇ ਵੀਰ ਆਪਣੇ। ਵੀ ਉਰੇ ਦੇਖ ਲਓ ਬਾਈ ਕਿੱਦਾਂ ਦੀ ਕੰਡੀਸ਼ਨ ਹੈ। ਉਹ ਠੋਕਰ ਤੀ ਬਾਈ ਜਿਹੜੀ ਬੈਕ ਸਾਈਡ ਤੇ ਹੜ ਗਈ ਤੀ, ਬਾਕੀ ਵੀਰਾਂ ਨੇ ਨਾਲ ਠੋਕਰ ਬਣਾਤੀ ਤੀ। ਬਾਕੀ ਇਹ ਮੂਹਰੇ ਵਾਲੀ ਸਾਈਡ ਵਾਢਾ ਲਾਇਆ ਪਿਆ, ਇੱਕ ਇਹਦੇ ਠੋਕਰ ਦੇ ਪਰਲੀ ਸਾਈਡ ਲਾਇਆ ਪਿਆ, ਤੁਹਾਨੂੰ ਉਹ ਵੀ ਦਿਖਾਉਂਦੇ ਜਾ ਕੇ। ਇਹ ਲਾ ਪ੍ਰਧਾਨ, ਲੱਖਾਂ ਹੀ ਥੈਲਾ ਪਿਆ ਏ।
ਲੱਖਾਂ ਹੀ।
ਜਿਹੜਾ ਵਿੱਚ ਪਿਆ ਏ, ਲੱਖਾਂ ਹੀ ਥੈਲਾ ਹੜ ਵੀ ਗਿਆ।
ਲੱਖਾਂ ਹੀ।
ਵੀ ਭਾਈ ਏਕਤਾ ਏ, ਸਾਰਿਆਂ ਦੇ ਸੰਯੋਗ ਨਾਲ ਹੀ ਹੈ।
ਹੋਰ ਕਿਆ।
ਕਿੰਨਾ ਕਰੋੜਾਂ ਦਾ ਕੰਮ ਹੋ ਲਿਆ ਬਾਈ ਉਰੇ ਦੇ ਲਾ ਫ੍ਰੀ ਸੇਵਾ 'ਚ।
ਅਰਬਾਂ ਖਰਬਾਂ ਦਾ ਹੀ ਹੋ ਲਿਆ।
ਅਰਬਾਂ ਖਰਬਾਂ ਦੀ ਜਿਹੜਾ ਵੀ ਏਕੇ ਨਾਲੇ ਬਚਿਆ ਪਿਆ ਬਾਈ, ਜੇ ਕਿਤੇ ਏਕਾ ਨਾ ਹੋਵੇ ਵੀ ਇਹ ਕੰਮ ਬਚਣਾ ਨਹੀਂ ਤਾਂ ਹੈਗਾ। ਕਿਸੇ ਪਾਸ ਰੱਖ ਕੇ ਕੰਮ ਨਹੀਂ ਹੋਇਆ, ਸਾਰਿਆਂ ਨੇ ਵੱਧ ਤੇ ਵੱਧ ਸੰਯੋਗ ਪਾ ਕੇ ਕੰਮ ਕਰਿਆ ਇਹ ਬਾਈ। ਥੈਲੇ ਭਰ ਭਰ ਲਿਆਏ ਵੀਰ ਆਪਣੇ ਟਰਾਲੀਆਂ ਪਰ ਬਾਈ, ਕੋਈ ਉਰੇ ਸੇਵਾ ਕਰੀ, ਹਰੇਕ ਤਰ੍ਹਾਂ ਦੀ ਸੇਵਾ ਚੱਲੀ ਹੈ।
ਹੋਰ ਕਿਆ।
ਚੱਲਦੇ ਬਾਈ ਹੁਣ ਸਾਰੰਗਪੁਰ ਸਾਈਡ, ਉਰੇ ਤਾਂ ਹੁਣ ਹਲੇ ਹੈ ਨਹੀਂ, ਉੱਧਰ ਚੱਲਦੇ ਆਪਾਂ, ਤੁਹਾਨੂੰ ਉੱਧਰ ਦਿਖਾਉਂਦੇ, ਨਾਲੇ ਉੱਧਰ ਸੇਵਾ ਕਰਦੇ ਆ। ਲੋ ਜੀ ਬਾਈ, ਦੂਆ ਵਾਢਾ ਆਹ ਸਾਈਡ ਲੱਗਿਆ ਪਿਆ ਜਿਹੜਾ, ਹੁਣ ਉੱਥੇ ਪਹੁੰਚੇ ਬਾਈ ਦੌਦਪੁਰੇ, ਇੱਥੇ ਕੰਮ ਚੱਲਦਾ ਦੇਖੋ ਸਾਹਮਣੇ। ਲੋ ਜੀ ਬਾਈ, ਪਹੁੰਚ ਗਏ ਪਿੰਡ ਸਾਰੰਗਪੁਰ। ਉਰੇ ਕੰਮ ਚੱਲਦਾ ਬਾਈ ਜੋਰਾਂ ਤੇ, ਜਿੰਨੇ ਆਉਣਾ ਸਾਰੇ ਵੀਰਾਂ ਨੇ ਉਰੇ ਪਹੁੰਚੋ ਬਾਈ। ਉੱਧਰ ਵੀ ਚੱਲਦਾ ਪਰ ਉਰੇ ਥੋੜਾ ਜਿਹਾ ਜ਼ਿਆਦਾ ਚੱਲਦਾ ਬਾਈ, ਕਿਉਂਕਿ ਉਰੇ ਘੁੰਮਣ ਘੇਰੀ ਜ਼ਿਆਦਾ। ਜਿਹੜਾ ਪਾਣੀ ਆ ਸਾਹਮਣੇ ਤੇ ਰੁੱਖ ਬਦਲ ਕੇ ਹੀ ਆਉਂਦਾ ਬਾਈ। ਉਹ ਦੇਖੋ ਬਾਹਰਲੀ ਸਾਈਡ ਬਾਈ ਰੇਤਾ ਨਿਕਲਿਆ ਆ, ਵੀ ਪਾਣੀ ਦਾ ਸਾਰੀ ਇੱਕ ਸਾਈਡ ਨੂੰ ਹੋ ਗਿਆ ਜੋ ਵੀ ਹੈ। ਇੱਕਣਾ ਘੁੰਮ ਘੁੰਮ ਕੇ ਆ ਕੇ ਜੜ ਵੱਢਦਾ। ਆ ਦੇਖੋ, ਆਹ ਚੀਜ਼ ਮਾਰਦੀ ਹੈ ਬਾਈ। ਲੈ, ਲੈ। ਉਹ ਪ੍ਰਧਾਨ, ਆਹ ਚੀਜ਼ ਤੇ ਡਰ ਲੱਗਦਾ ਬਾਈ, ਇਹ ਜੜ ਮਾ ਵੱਜਦੀ ਆ ਕੇ, ਛੱਲੇ ਬਣ ਬਣ ਆਉਂਦਾ ਬਾਈ ਪਾਣੀ। ਲਓ ਜੀ ਬਾਈ, ਆਹ ਜਗ੍ਹਾ ਵਾਢਾ ਲਾਇਆ ਵਾ ਸਤਲੁਜ ਦਰਿਆ ਨੇ। ਦੇਖੋ ਫਿਰ, ਉਹ ਸਾਹਮਣੇ ਬਾਈ ਦਰਿਆ ਦਾ ਰਸਤਾ ਵੀ ਹੈ ਸਾਹਮਣੇ ਦਾ, ਉੱਥੇ ਰੇਤਾ ਹੋਣ ਕਰਕੇ ਇੱਧਰ ਨੂੰ ਹੋ ਗਿਆ ਇੱਕ ਸਾਈਡ ਨੂੰ। ਦੇਖੋ ਸਾਰਾ ਹੀ ਇੱਥੇ ਕੰਮ ਚੱਲਦਾ ਬਾਈ ਸਾਰਾ ਹੀ, ਵੀ ਪਾਣੀ ਨਾਲ ਵੱਜਦਾ ਬਾਈ। ਆਹ ਦੇਖੋ ਘੁੰਮ ਕੇ ਜਾਂਦਾ ਪਾਣੀ।
ਉਹ ਜਾਣਾ ਪਾਣੀ ਨੂੰ ਸਾਹਮਣੇ ਨੂੰ ਚਾਹੀਦਾ ਬਾਈ, ਉਲਟਾ ਇੱਥੇ ਨੂੰ ਹੋ ਕੇ ਆਏਂ ਘੁੰਮ ਘੁੰਮ ਕੇ ਉਰੇ ਕਈ ਤਰ੍ਹਾਂ ਦਾ ਪਾਣੀ ਘੁੰਮ ਕੇ। ਉਹ ਸਾਹਮਣੇ ਵੀ ਦੇਖੋ ਬਾਈ, ਉਹ ਵੀ ਪਾਣੀ ਘੁੰਮਦਾ, ਉਬਾਲੇ ਬਾਲ ਮਾਰ ਕੇ ਪਾਣੀ ਨਿਕਲਦਾ ਬਾਈ। ਜੜ ਖੋਰਦਾ, ਜਿਹੜੇ ਥੈਲੇ ਲਾਏ ਪਏ ਉਹਨਾਂ ਨੂੰ ਵਾਢਾ ਲਾਉਂਦਾ। ਇੱਥੇ ਬੰਦਾ ਦੱਸੋ ਕਿਆ ਕਰੂਗਾ ਬਾਈ। ਸੰਗਤ ਤਾਂ ਬਾਈ ਆਪਣੇ ਜੋਰਾਂ ਪਰ ਲੱਗੀ ਵੀ ਹੈ, ਕਈ ਦਿਨ ਹੋ ਗਏ, ਪਰ ਸਿਸਟਮ ਸਹੀ ਨਹੀਂ ਹੈਗਾ। ਸਿਸਟਮ ਸਹੀ ਹੋਣਾ ਚਾਹੀਦਾ ਬਾਈ। ਉਹ ਸਾਹਮਣੇ ਤੇ ਪਾਣੀ ਜਿਹੜਾ ਮਾੜਾ ਜਿਹਾ ਸਾਹਮਣੇ ਲਾਂਘਾ ਹੋਣਾ ਚਾਹੀਦਾ। ਉਹ ਪਰਲੇ ਪਾਸੇ ਵਾਲੇ ਬਾਈ ਉਹ ਵੱਢਣ ਨਹੀਂ ਦਿੰਦੇ, ਇਹ ਕਹਿੰਦੇ ਵੀ ਜੇ ਵੱਢ ਹੋ ਜਾਵੇ ਤਾਂ ਸਾਹਮਣੇ ਲੰਘ ਜੂਗਾ। ਬਾਕੀ ਬਾਈ ਸਾਰੇ ਵੀਰ ਆਪਣੇ ਸੇਵਾ ਤੇ ਲੱਗੇ ਹੋਏ, ਤੁਸੀਂ ਦੇਖ ਸਕਦੇ ਆ। ਪਾਣੀ ਦੀ ਸਪੀਡ ਜ਼ਿਆਦਾ ਹੋ ਜਾਂਦੀ ਉਰੇ ਆ ਕੇ ਬਾਈ, ਕਿਉਂਕਿ ਇੱਕ ਸਾਈਡ ਨੂੰ ਹੋ ਜਾਂਦਾ ਸਾਰਾ ਦਰਿਆ। ਕਾਲੇ ਬਾਈ ਕਦ ਆਇਆ?
ਮੈਂ 9 ਵਜੇ ਦਾ।
9 ਵਜੇ ਦਾ ਆਇਆ ਬਾਈ ਕਾਲਾ ਬਾਈ ਵੀ। ਯਾਰ ਪਿੰਡ ਲੌਸਮੈਂਟ ਹੋਈ ਵੀ, ਅਸੀਂ ਲੇਟ ਆਏ ਆ, ਤੂੰ ਜਦੇ ਆ ਗਿਆ। ਅਸੀਂ ਤਾਂ ਹੁਣੇ ਆਏ ਆ, ਲਾ ਕੇ ਜਾਵਾਂਗੇ ਹੁਣ ਆਪਾਂ ਟਾਈਮ।
ਹਾਂ, 2, 1:30, 2 ਵਜੇ ਤੱਕ।
ਹਾਂ ਹਲੇ ਯਾਰ ਉਧਰ ਇਹ ਕਹਿੰਦਾ ਵੀ ਮੈਂ ਦੌਦ ਪਰਤਾ, ਅੱਜ ਇੱਧਰ ਆਇਆ। ਇੱਧਰ ਵੀ ਦੇਖ ਲੈ, ਇੱਧਰ ਪਾਣੀ ਕਿੱਥੇ ਆ ਗਿਆ ਹੈ। ਵੀ ਇੱਥੇ ਦਾ ਬਾਈ ਜਿਹੜਾ ਪਾਣੀ ਹੈ ਵੀ ਰੁੱਖ ਏ ਬਦਲਿਆ ਹੋਇਆ ਦਰਿਆ ਨੇ। ਵੀ ਜਿਹੜਾ ਜਾਲ ਵਾਲਾ ਕੰਮ ਹੈ, ਜਾਲ ਵਾਲਾ ਬਾਈ ਵਧੀਆ, ਫਿਰ ਥੈਲਿਆਂ ਦੀ ਪੈਕਿੰਗ ਹਟਦੀ ਨਹੀਂ ਹੈਗੀ। ਪਹਿਲਾਂ ਸਿੰਪਲ ਥੈਲਾ ਗੇਰਦੇ ਤੇ ਉਹਦਾ ਚੱਕਰ ਪੈ ਜਾਂਦਾ ਤਾਂ ਉਹ ਹਟ ਜਾਂਦਾ ਤਾ। ਬਾਕੀ ਬਾਈ ਵੀਰ ਵੀ ਪਹੁੰਚੇ ਪਏ ਐਂ ਤਾਂ ਹੁਣ ਪੱਥਰ ਪੁੱਥਰ ਵੀ ਆਇਆ ਪਿਆ, ਥੋੜ੍ਹਾ ਜਿਹਾ ਮੀਂਹ ਵੀ ਰਾਤ ਦਾ ਪਿਆ ਪਿਆ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਆ। ਉਹ ਵੀ ਗੱਡੀ ਆਈ ਵੀ ਦੇਖੋ ਜਾਲ ਵਾਲੀ, ਥੈਲਿਆਂ ਪਰ ਮਿੱਟੀ ਆਉਂਦੀ ਹੈ। ਐਦਾਂ ਜਾਲ ਬਣ ਬਣ ਕੇ ਆਉਂਦਾ ਬਾਈ, ਛੋਟਾ ਬੜਾ ਦੋ ਤਰ੍ਹਾਂ ਦਾ। ਲਓ ਜੀ ਬਾਈ, ਆਹ ਸਾਈਡ ਹੁਣ ਮਾੜਾ ਜਿਹਾ ਪੱਥਰ ਵੀ ਪਾਇਆ ਇਹਨਾਂ ਨੇ ਵੀਰਾਂ ਨੇ। ਪਿੱਛੇ ਤੇ ਬਾਈ ਦਰਿਆ ਦੇਖੋ ਕਿਹੜੇ ਹਿਸਾਬ ਨਾਲ ਚੌੜਾ ਹੈ, ਇੱਥੇ ਆ ਕੇ ਤੰਗ ਹੋ ਜਾਂਦਾ ਕਿਉਂਕਿ ਇੱਕ ਸਾਈਡ ਨੂੰ ਹੋ ਗਿਆ ਸਾਰਾ ਹੀ। ਉਹ ਸਾਹਮਣੇ ਰੇਤਾ ਬਾਈ, ਐਂ ਘੁੰਮਣ ਕਰਕੇ ਰੇਤਾ ਪਰੇ ਕੱਢੀ ਜਾਂਦਾ ਏ, ਇੱਧਰ ਡੂੰਘਾ ਹੋਈ ਜਾਂਦਾ। ਪੱਥਰ ਵੀ ਬਾਈ ਮੋਟੇ ਭਾਰੇ JCB, ਮੋਟੇ ਪੱਥਰ ਹੈ ਜੀ।
ਮੋਟੇ ਪੱਥਰ, ਹਾਂ।
ਹਾਂਜੀ।
ਮੈਂ ਕਹਿੰਦਾ ਛਿੱਟੇ ਵੀ ਕਾਫੀ ਆ ਥੱਲੇ ਨੂੰ। ਉਹ ਇੰਨਾ ਚੀਜ਼ ਦੀ ਸਾਲੀ ਇੰਨੀ ਕੱਦ ਹੋ ਜਾਂਦੀ ਨਾ। ਯਾਰ, ਆਹੀ ਪੱਥਰ ਉਦਣ ਦੇ ਉੱਥੇ ਲਾ ਦਿੰਦੇ ਨੇ ਇਹਨਾਂ ਦੇ।
ਉਹ ਦੇਖੋ ਬਾਈ, ਆਹ ਪਾਣੀ ਸਾਹਮਣੇ ਸਿੱਧਾ ਲੰਘਦਾ, ਪਰੇ ਵਾਲਾ ਪਾਣੀ ਕਿੱਕਣਾ ਗੋਲ ਘੁੰਮਦਾ ਹੈ।
ਆਹ ਖੜ ਗਿਆ ਹੁਣ, ਉਹੀ ਆ ਇੰਨਾ ਕੁ। ਹਾਂ ਵੀ।
ਲਓ ਜੀ ਬਾਈ, ਆਹ ਸਾਈਡ ਪੱਥਰ ਆਇਆ ਪਿਆ ਬੜਾ ਬੜਾ, ਇਹ ਗੇਰਦੇ ਦੇਖੋ, ਮਸ਼ੀਨ ਕੇ ਲੱਦ ਕੇ ਲੈ ਕੇ ਜਾਂਦੇ ਆ ਪੋਪਲਾਈਨ ਪਰ। ਬੜੀ ਪੋਪਲਾਈਨ ਹੀ ਲੱਦ ਰਹੀ ਕਾਲੇ ਨੂੰ ਤਾਂ, ਛੋਟੀ ਦੇ ਤਾਂ ਹੱਥ ਖੜੇ ਹੋ ਜਾਂਦੇ ਕਿਉਂਕਿ ਬਾਈ ਪੱਥਰ ਇਹ ਨਿੱਗਰ ਹੈ। ਆਹ ਦੇਖੋ ਕਿਹੋ ਜਿਹਾ ਪੱਥਰ ਹੈ। ਲਓ ਜੀ ਬਾਈ, ਆਹ ਸਾਈਡ ਗੁਰੂ ਦਾ ਲੰਗਰ ਚੱਲਦਾ ਹੈ ਵੀ ਬਾਈ ਇਹ punjab ਹੈ, ਬਾਬੇ ਨਾਨਕ ਨੇ ਲੰਗਰ ਲਾਇਆ ਬਾਬੇ 20 ਰੁਪਏ ਵਾਲਾ।
ਇੱਧਰ ਬਾਈ ਸੇਵਾ ਚੱਲਦੀ ਸੈਂਡਵਿਚ ਦੀ ਤੇ ਠੰਡੇ ਦਾ ਲੰਗਰ ਹੈ, ਪਾਣੀ ਦਾ ਬਾਈ, ਪ੍ਰਸ਼ਾਦੇ ਦਾ, ਹਰੇਕ ਚੀਜ਼ ਦਾ, ਚਾਹ ਦਾ ਵੀ। ਵੀ ਬਾਈ ਸਾਰੇ ਜਾਣੇ ਪਹੁੰਚੋ ਬਾਈ, ਸੇਵਾ ਕਰੋ ਉਰੇ ਆ ਕੇ, ਜਿਹੜੀ ਉੱਪਰ ਸੇਵਾ ਚੱਲਦੀ ਹੈ। ਵੀ ਕਿਸੇ ਚੀਜ਼ ਦੀ ਉਰੇ ਘਾਟ ਨਹੀਂ ਹੈਗੀ ਬਾਈ। ਡਾਕਟਰ ਵੀ ਹੈਗੇ ਬਾਈ, ਜੇ ਕਿਸੇ ਦਾ ਮਨ ਘਬਰਾਉਂਦਾ ਏ। ਇੱਧਰ ਬਾਈ ਥੈਲਿਆਂ ਦੀ ਸੇਵਾ ਚੱਲਦੀ ਹੈ। ਜੈ ਖਵਾਜਾ ਪੀਰ ਬਾਈ ਭਲੀ ਕਰ, ਹੁਣ ਸ਼ਾਂਤ ਹੋ ਜਾ। ਬਾਈ ਲੱਖਾਂ ਹੀ ਥੈਲਾ ਪਿਆ, ਦੇਖ ਲਓ। ਆਪਣੇ ਫੌਜੀ ਵੀਰ ਬਾਈ ਸਿੱਖ ਰੈਜੀਮੈਂਟ ਵਾਲੇ, ਇਹ ਵੀ ਲੱਗੇ ਪਏ ਵਿਚਾਰੇ ਬਾਈ ਉਦਣ ਦੇ। ਇਹਨਾਂ ਦੀ ਵੀ ਬਾਈ ਡਿਊਟੀ ਸਖਤ ਹੈ ਪੂਰੀ। ਆ ਦੇਖੋ ਬਾਈ ਪਾਣੀ ਕੱਕਣਾ ਘੁੰਮ ਘੁੰਮ ਕੇ ਨਾਲ ਵੱਜਦਾ। ਬਾਈ ਪਾਣੀ ਉਬਾਲੇ ਮਾਰ ਮਾਰ ਕੇ ਨਿਕਲਦਾ, ਦੇਖੋ ਪਰੇ ਤੇ ਆਉਂਦਾ ਸਪੀਡ ਗੱਲ, ਹੇਠਾਂ ਖੋਰ ਲਾਉਂਦਾ ਜੇ। ਜਿੱਕਣਾ ਚਾਹ ਉਬਾਲੇ ਮਾਰੇ ਕਰਦੀ ਬਾਈ, ਉਹ ਸਿਸਟਮ ਹੋਇਆ ਪਿਆ, ਹੇਠ ਤੇ ਖੋਰ ਪਾ ਪਾ ਕੇ ਐਂ ਨਿਕਲਦਾ ਏ। ਡਰ ਲੱਗਦਾ ਬਾਈ ਉਰੇ ਖੜ ਕੇ। ਬਾਕੀ ਬਾਈ ਚੱਲਦੀ ਆ ਸੇਵਾ ਬਾਬੇ ਨਾਨਕ ਦੀ ਕਿਰਪਾ ਗੱਲ। ਆ ਜਾਲ ਆ ਗਿਆ ਬਾਈ ਇੱਧਰ। ਸਤਿ ਸ੍ਰੀ ਅਕਾਲ।
ਲਓ ਜੀ ਬਾਈ, ਟਰੈਕਟਰ ਵਾਲੇ ਵੀਰਾਂ ਦਾ ਵੀ ਬਹੁਤ ਸੰਯੋਗ ਆ ਆਪਣਿਆਂ ਦਾ। ਥੈਲੇ ਭਰ ਭਰ ਕੇ ਆਂਦੇ ਮਾਰੋ ਮਾਰ, ਹੇਠਾਂ ਤੇ ਆਉਂਦੇ ਬਾਈ ਸਾਰੇ ਹੀ। ਹੈਂ? ਹਾਂ। ਬਾਕੀ ਬਾਈ 1 ਘੰਟੇ ਦੀ ਸੇਵਾ ਲਾਉਣ ਤੋਂ ਬਾਅਦ ਮੈਂ ਹੁਣ ਪਾਣੀ ਦੀ ਸੇਵਾ ਕਰਨ ਲੱਗੇ ਅਸੀਂ। ਪਾਣੀ ਦੀਆਂ ਪੇਟੀਆਂ ਲੈ ਕੇ ਜਾਣੀਆਂ, ਫਿਰ ਉੱਪਰ ਵਰਤਾਉਣੀਆਂ ਏ। ਦੋ ਟਰਾਲੇ ਤਾਰਿਆ ਏ। ਲੈ। ਹਾਂ ਬਾਈ, ਇੱਕ ਵਾਰ ਬਾਈ ਸਾਰਿਆਂ ਨੂੰ ਪਾਣੀ ਪਿਲਾ ਦਈਏ ਵੀਰਾਂ ਨੂੰ। ਲਓ ਜੀ ਬਾਈ, ਪ੍ਰਧਾਨ ਬਾਈ ਇੱਧਰ ਲੱਗਿਆ ਪਿਆ, ਅਸੀਂ ਮੂਹਰੇ ਵਾਲੀ ਸਾਈਡ ਲੱਗੇ ਪਏ ਤੇ ਪਾਣੀ ਦੀ ਪੇਟੀ ਵਰਤਾਤੀ ਆਪਾਂ ਨੇ। ਚੱਲਦਾ ਬਾਈ ਪੂਰੇ ਜ਼ੋਰਾਂ ਤੇ ਕੰਮ। ਪਾਣੀ ਵੀ ਬਾਈ ਖਵਾਜਾ ਪੀਰ ਆਪਣੇ ਮਾਰੋ ਮਾਰ ਬਾਈ ਇੱਧਰ ਨੂੰ ਆਉਂਦਾ ਦੇਖੋ। ਜਾਲ ਬੰਨ੍ਹ ਬੰਨ੍ਹ ਛੱਡਦੇ ਬਾਈ ਸਾਰੇ ਜਣੇ। ਲਓ ਜੀ ਬਾਈ, ਜਿੱਥੇ ਪਾੜ ਪਿਆ ਹੁਣ ਉਹ ਤੇ ਥੋੜ੍ਹੀ ਜਿਹੀ ਗਾਹਾਂ ਆਏ ਆ। ਜਿਹੜਾ ਧੜਾ ਜਿਹਾ ਬਾਈ ਆ ਚੱਲਦਾ ਹੈ, ਇੱਧਰ ਵੀ ਪਾਣੀ ਚੱਲਦਾ ਬਾਈ, ਉਹ ਪਰੇ ਨੂੰ ਵੀ ਪਾਣੀ ਆਉਂਦਾ ਦੇਖੋ, ਉਹ ਦੇਖੋ ਦੋ ਪਾਸੇ ਨੂੰ ਪਾਣੀ ਨਿਕਲਦਾ ਤਾਂ ਬਾਈ, ਉਹ ਮੂਹਰੇ ਤੇ ਨਹੀਂ ਪਤਾ ਲੱਗਦਾ। ਅੱਧਾ ਪਾਣੀ ਆ ਜਿਹੜਾ ਧੜਾ ਬਾਈ, ਧੜੇ ਦੇ ਪਰਲੀ ਸਾਈਡ ਨੂੰ ਆਉਂਦਾ, ਅੱਧਾ ਇੱਧਰ ਨੂੰ ਆਉਂਦਾ। ਬਾਕੀ ਬਾਈ ਅੱਜ ਗਰਮੀ ਬਹੁਤ ਹੈ ਵੀ, ਹੁੰਮਸ ਹੀ ਹੈ, ਬੱਸ ਕਰਾਈ ਵੀ ਗਰਮੀ ਨੇ। ਬਾਕੀ ਸੰਗਤ ਵੀ ਬਾਈ ਪੂਰੇ ਜ਼ੋਰਾਂ ਤੇ ਲੱਗੀ ਪਈ ਹੈ ਵੀ ਆਪਣੀ ਪੂਰੀ ਮਿਹਨਤ ਕਰਦੀ ਹੈ ਬਾਈ। ਖਵਾਜੇ ਦਾ ਮੱਥਾ ਵੀ ਟੇਕਣ ਲੱਗੇ ਵੇ ਬਾਈ ਵੀਰ।
ਸ਼ਾਮੀਂ ਚੜ੍ਹਿਆ ਸੀ ਪਾਣੀ ਉੱਥੇ। ਸ਼ਾਮੀਂ ਚੜ੍ਹ ਗਿਆ।
ਚਲੋ ਬਾਈ, ਲਾਈਨ ਬਣਾਓ ਓਏ। ਉਹ ਬਣਾ ਲਓ ਲਾਈਨ ਜੀ, ਆ ਪਿੱਛੇ ਹੀ ਥੱਲੇ।
ਲਾ ਕੇ ਵੇਖ ਲੱਗੇ।
ਟਰਾਲੀ ਹੈ ਭਾਈ ਨਾ ਜੀ, ਟਰਾਲੀ ਬਹੁਤ ਦੂਰ ਸੀ ਜੀ। ਤਾੜੀ ਲਾ ਕੇ ਪਾਰ ਜਾਣਾ।
ਲਓ ਜੀ ਬਾਈ, ਸਾਰੰਗਪੁਰ ਆ ਇਸ ਟਾਈਮ ਵੀ। ਉਰੇ ਵੀ ਬਾਈ ਕਈ ਜਗ੍ਹਾ ਵੱਢ ਪਏ ਪਏ ਆ। ਉਹ ਪਰਲੀ ਸਾਈਡ ਆਪਾਂ ਨੇ ਨੇੜੇ ਤੇ ਵੀਡੀਓ ਬਣਾਈ ਤੀ, ਹੁਣ ਦੂਰ ਤੇ। ਜਿਹੜਾ ਟੱਕ ਜਿਹਾ ਬਾਈ, ਉੱਥੇ ਤੇ ਦਿਖਦਾ ਨਹੀਂ ਹੈਗਾ, ਮੂਹਰੇ ਤੇ, ਉਰੇ ਤੇ ਦਿਖਦਾ ਹੈ। ਬਾਕੀ ਬਾਈ ਆਏਂ ਵੀ ਥੋੜ੍ਹਾ ਪਾਣੀ ਪਰੇ ਨੂੰ ਵੀ ਲੰਘਦਾ ਏ, ਬਾਕੀ ਇੱਧਰ ਨੂੰ ਲੰਘਦਾ ਏ। ਗੱਭੇ ਧੜਾ ਏ ਜਿਹੜਾ, ਉਹ ਕੰਮ ਖਰਾਬ ਕਰਦਾ। ਦੇਖੋ, ਜਿਹੜਾ ਵਿਚਾਲੇ ਧੜਾ ਜਿਹਾ ਏ, ਉਹ ਥੋੜ੍ਹਾ ਜਿਹਾ ਇੱਧਰਲੀ ਸਾਈਡ ਨੂੰ ਜ਼ਿਆਦਾ ਏ। ਪਾਣੀ ਆਏਂ ਨੂੰ ਵੀ ਲੰਘਦਾ, ਉਹ ਉੱਥੇ ਨੂੰ ਵੀ ਲੰਘਦਾ, ਦੋ ਪਾਸੇ ਖਹਿ ਕੇ ਲੰਘਦਾ।
ਵੀ ਵਿਚਾਲੇ ਜਿਹੜਾ ਮਿੱਟੀ ਦਾ ਧੜਾ ਬਾਈ, ਇਹ ਕੰਮ ਖਰਾਬ ਕਰਦਾ। ਉਰੇ ਤੱਕ ਬਾਈ ਦਰਿਆ ਦੇਖੋ ਸ਼ਾਂਤ ਹੈ, ਇਹਦੇ ਮੂਹਰੇ ਸਪੀਡ ਵੀ ਨਹੀਂ ਹੈਗੀ। ਗਾਹਾਂ ਜਾ ਕੇ ਐ ਨੂੰ ਢਾਲ ਪੈ ਜਾਂਦੀ, ਉੱਥੇ ਜਾ ਕੇ ਸਪੀਡ ਪੈ ਜਾਂਦੀ, ਫਿਰ ਜ਼ੋਰ ਕੇ ਪਾਣੀ ਵੱਜਦਾ ਜਾ ਕੇ। ਦੇਖੋ ਜਿਉਂ ਜਿਉਂ ਐ ਨੂੰ ਜਾਈ ਜਾਂਦਾ, ਸਾਹਮਣੇ ਤੇ ਪਰੇ ਲੰਘ ਗਿਆ, ਦੋ ਪਾਸੇ ਨੂੰ ਹੋ ਗਿਆ। ਕੰਮ ਬਾਈ ਪੂਰੇ ਜ਼ੋਰਾਂ ਤੇ ਚੱਲਦਾ। ਦੇਖੋ ਜਿੱਥੇ ਲੋੜ ਆ ਉੱਥੇ ਬੋਰੀਆਂ ਲੱਗ ਜਾਂਦੀਆਂ ਜਾਲ ਪਾ ਕੇ। ਹੁਣ ਉੱਧਰ ਲੋੜ ਆ, ਹੁਣ ਉੱਧਰ ਲੱਗੇ ਪਏ ਆ। ਪਹਿਲਾਂ ਉੱਧਰ ਲੋੜ ਤੀ ਬਾਈ ਦਾਊਦਪੁਰ, ਹੁਣ ਸਾਰੰਗਪੁਰ ਹੈ। ਵੀ ਉਰੇ ਵੀ ਵੀਰ ਆਪਣੇ ਥੈਲੇ ਲਾ ਕੇ ਗਏ, ਅਲੱਗ ਅਲੱਗ ਜਗ੍ਹਾ ਬਾਈ ਥੈਲੇ ਲਾ ਕੇ ਜਾਈ ਜਾਂਦੇ ਦੇਖੋ। ਬਾਕੀ ਮੌਸਮ ਬਾਈ ਅੱਜ ਸਹੀ ਆ ਵੀ ਮੀਂਹ ਹੈ ਨਹੀਂ, ਰਾਤ ਥੋੜਾ ਜਿਹਾ ਪੈ ਲਿਆ ਕੱਲ, ਅੱਜ ਹਾਲ ਦੀ ਘੜੀ ਠੀਕ ਆ। ਵੀ ਜਿੰਨਾ ਵੀ ਕੰਮ ਆ ਪੂਰੇ ਜ਼ੋਰਾਂ ਤੇ ਚੱਲਦਾ। ਬਾਈ ਜਿਹੜੀ ਠੋਕਰ ਢਹਿ ਗਈ ਤੀ, ਇਹਦੇ ਨਾਲ ਨਾਲ ਪੱਥਰ ਲੱਗਦਾ ਬਾਈ, ਠੋਕਰ ਨੂੰ ਫੇਰ ਪਿੱਛੇ ਨੂੰ ਕਰਿਆ ਜਾ ਰਿਹਾ।
ਕੰਮ ਘੱਟ ਕਰਦੇ ਆ, ਗਾਹ ਜ਼ਿਆਦਾ ਪਾਉਂਦੇ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੈ ਗਿਆ ਥੱਲੇ ਬਾਈ, ਥੱਲੇ ਲੰਘ ਗਿਆ, ਪਤਾ ਵੀ ਨਹੀਂ ਲੱਗਿਆ। ਡੂੰਘਾ ਹੈ ਉਰੇ।
ਹਾਂਜੀ ਬਾਈ ਪ੍ਰਧਾਨ ਜੀ।
ਗਰਮੀ ਵੀ ਬਹੁਤ ਆ, ਸੇਵਾਦਾਰ ਵੀ ਬਹੁਤ ਆ ਉਹਨੇ। ਸੇਵਾ ਕਰਨੇ ਨੂੰ ਕਿ ਦੇਖ ਲੈ।
ਹਾਂਜੀ।
ਥੈਲਾ ਲਾਈਨ 'ਚ ਲਾ ਕੇ ਮੰਗਣਾ ਪੈਂਦਾ।
ਹਾਂ, ਸਹੀ ਗੱਲ ਹੈ।
ਇੱਕ ਟਰਾਲੇ ਨੂੰ ਦੋ ਗੇੜੇ ਲੱਗ।
ਹਾਂ, ਹੈ ਤਾਂ ਫ੍ਰੀ ਵਾਲੇ ਹੀ ਆ।
ਮੈਂ ਕਹਿੰਦਾ ਇੱਕ ਟਰਾਲੇ ਨੂੰ 2 ਮਿੰਟ ਲਾ ਦੇਣਾ ਕਾਲੇ।
ਨਹੀਂ ਨਹੀਂ, ਲੱਗ ਜਾਂਦੇ 10 12 ਮਿੰਟ।
ਚਾਰ ਨਾ, 5-4 ਮਿੰਟ ਲੱਗ।
5-4 ਮਿੰਟ ਦੀ ਗੇਮ ਹੈ।
ਹਾਂ, ਯਾਨੀ ਬੈੱਡ ਵਾਲਾ ਤਾਂ ਕਰਦਾ ਟਰਾਲਾ, ਦੂਆ ਤਾਂ ਬਹੁਤ ਔਖਾ,
ਬੰਦੇ ਘੱਟ ਨਾ ਜਿਹੜਾ ਉਧਰ ਦਾ।
ਹਾਂ,
ਉਹ ਸਿਰ ਪਰ ਚੱਕਣਾ ਪੈਂਦਾ।
ਪਰ ਆਏ ਆ ਬਾਈ, ਚਾਲ ਜੀ ਬਣੀ ਵੀ ਕੰਮ ਵਧੀਆ ਚੱਲਦਾ।
ਹਾਂ ਬਾਈ, ਲੰਗਰ ਵਾਲਿਆਂ ਦੇ ਵੀ ਕੋਈ ਨਹੀਂ, ਠੰਡੇ ਉਹ ਸਟਿੰਗ ਜੀ ਵੀ ਚੱਲਦੀ ਇੱਕ ਉਹ ਬਹੁਤ।
ਕਾਲੇ ਤੂੰ ਕਿਆ ਕਹਿੰਦਾ ਤਾ ਯਾਰ ਲੰਗਰ ਵਾਲੇ?
ਲੰਗਰ ਵਾਲਿਆਂ ਦਾ ਵੀ ਪੱਤਣ ਨਹੀਂ ਹੈਗਾ, ਸੇਵਾਦਾਰਾਂ ਦਾ ਵੀ।
ਹਾਂ, ਵੀ ਭਾਈ ਜਿੰਨੀ ਸੇਵਾ ਏ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ ਵੀ ਇੰਨੀ ਕਿਤੇ ਹੈ ਨਹੀਂ ਹੋਰ ਮੁਲਕਾਂ 'ਚ ਵੀ।
ਹਾਂ, ਸੇਵਾਦਾਰ। ਹਾਂ, ਸਰਕਾਰ ਤਾਂ ਚਾਹੀਦੀ ਉਹਨੇ,
ਬੰਦੇ ਦੀ ਏਕਾ ਚਾਹੀਦਾ।
ਇੱਕ ਬੰਦਿਆਂ ਦਾ ਹੀ ਚਾਹੀਦਾ ਉਹਨੇ। ਅੱਜ ਦੇਖ ਲਿਆ ਵੀ ਪਬਲਿਕ ਕੁਝ ਵੀ ਕਰ ਸਕਦੀ, ਕੋਈ ਸਰਕਾਰ ਦਾ ਮੈਂ ਕਹਿੰਦਾ ਵੀ ਕੋਈ ਹੋਣਾ ਵੀ ਨਹੀਂ, ਜੇ ਹੁਣ
ਲੈ ਕੁਛ ਵੀ ਕਰ ਸਕਦੀ ਹੈ ਬਾਈ।
ਕੋਈ ਇੰਜੀਨੀਅਰ ਨਹੀਂ ਹੈਗਾ, ਕੋਈ ਸਰਕਾਰੀ ਮਹਿਕਮਾ ਨਹੀਂ।
ਬੂਟਿਆਂ 'ਚ
ਪਰ ਨਾ ਦਰਖਤ ਨੇ ਵੀ ਬਹੁਤ ਕੰਮ ਦਿੱਤਾ ਪਿਆ, ਕਿਉਂਕਿ ਬਾਈ ਜਿਹੜੇ ਵੀ ਕਰੇਟ ਬੰਨ ਕੇ ਗੇਰਦੇ, ਤਾਰ ਕੇ ਬੰਨ ਕੇ ਗੇਰਦੇ ਆ।
ਦਰਖਤ ਨੇ ਬਹੁਤ ਕੰਮ ਦਿੱਤਾ ਉਹਨੇ। ਕੋਲ ਹੁਣ ਛਾਵਾਂ ਹੋ ਗਈ, ਪਹਿਲਾਂ ਧੁੱਪਾਂ ਬਹੁਤ ਸੀ।
ਹਾਂ, ਵੀ ਜਿੰਨੇ ਵੀ ਕਰੇਟ ਗੇਰੇ ਪਏ ਬੰਨ ਕੇ ਗੇਰੇ ਪਏ ਆ।
ਹਾਂ ਬਾਈ, ਦੇਖ ਲੈ, ਕੋਈ ਸੇਵਾਦਾਰਾਂ ਦਾ ਪੱਤਰ ਨਹੀਂ ਕੁਝ ਵੀ। ਮੈਂ ਕਹਿੰਦਾ ਜੇ ਇਹਨਾਂ ਨੂੰ ਠੇਕਾ ਦੇ ਦੇ ਵੀ ਪੁਲ ਲਾਉਣਾ ਤੁਸੀਂ, ਪੁਲੇ ਲਾ ਦੇਣਾ ਇਹਨਾਂ ਨੇ।
ਲਾ ਸਕਦੇ ਬਾਈ।
ਨਾਲੇ ਦਿਹਾੜੀ ਵਾਲਾ ਹੀ ਕੰਮ, ਸਾਲ ਵਾਲਾ ਨਹੀਂ, ਮਹੀਨੇ ਵਾਲਾ ਨਹੀਂ।
ਹਾਂ ਹਾਂ, ਇਹ ਤਾਂ ਹੈ ਬਾਈ, ਦੇਖ ਲੈ ਲੈ।
ਇੱਕ ਉਹਨੇ ਦੇਖ ਲੈ, ਨਿਆਣੇ ਵੀ ਲੱਗੇ ਪਏ, 10-10 ਸਾਲ ਵਾਲੇ, 15 ਸਾਲ ਵਾਲੇ।
ਹਾਂ ਜੀ, ਨਿਆਣੇ ਵੀ ਲੱਗੇ ਪਏ।
ਆ ਮੁੰਡਾ ਮੇਰਾ ਧੂੜ ਕੱਢੀ ਪਈ ਐ ਇਹਨੇ। ਦੇਖਾ
ਹੋਰ ਜੀ,
ਤੇਰਾ ਜਵਾਕ ਵੀ ਆ ਉਹਨੇ ਛੋਟੇ ਛੋਟੇ।
ਜਵਾਕ ਵੀ ਲੱਗੇ ਪਏ, ਸਹੀ ਗੱਲ ਹੈ।
ਦੇਖ ਲੈ, ਗਾਹਾਂ ਤੇ ਗਾਹਾਂ ਇਦਾਂ ਹੀ ਸ਼ਰਧਾ ਹੋ ਜਾਂਦੀ ਆ।
ਨਾ ਨਾ, ਹਾਂਜੀ ਹਾਂ, ਨਾਲੇ ਦੂਰ ਤੇ ਆਏ ਪਏ ਮੁੰਡੇ।
ਹਾਂ, ਠੀਕ ਨੀ, ਉਹਦਾ ਖੁਸ਼ ਆ ਲੈ ਲਾ ਪੂਰਾ। ਨਾਲੇ ਐਦਾਂ ਹੀ ਹੁੰਦਾ ਮਨੇ।
ਏਦਾਂ ਹੀ ਹੁੰਦਾ ਜੀ, ਏਦਾਂ।
ਹਾਂ, ਠੀਕ ਆ।
ਲਓ ਜੀ ਬਾਈ, ਇੱਧਰ ਵੀਰ ਆਪਣਾ Diesel ਲੈ ਕੇ ਆਏ ਬਾਈ, ਟੈਂਕਰ ਭਰ ਕੇ Diesel ਦੀ ਸੇਵਾ ਬਾਈ। ਜਿਹਦੀ ਜੋ ਜੋ ਸ਼ਰਧਾ ਹੈ ਬਾਈ, ਉਹ ਉਹ ਲੈ ਕੇ ਆਉਂਦਾ ਏ। ਟੈਂਕਰ Diesel ਦਾ ਹੈ ਬਾਈ।
ਹਾਂਜੀ ਪ੍ਰਧਾਨ ਜੀ।
ਦੇਖ ਲਾ ਮਨੇ, ਕਿਲੋਮੀਟਰ ਦੀ ਸੇਵਾਦਾਰਾਂ ਦੀ ਲਾਈਨ ਲੱਗੀ ਪਈ ਆ।
ਕਿਲੋਮੀਟਰ ਹੋਣਾ ਬਾਈ।
ਹਾਂ।
ਇੱਧਰ ਮੋਟਰਸਾਈਕਲ ਖੜ ਜਾਂਦੇ, ਇੱਥੇ ਤੇ ਦੇਖ ਲਓ ਕਿ ਉਹ ਤੱਕ ਲਾਈਨ ਲੱਗੀ ਵੀ ਆ।
ਉਹ ਦੇਖ ਲੈ, ਦਿਖਦੀ ਨਹੀਂ ਹੈਗੀ ਲਾਈਨ। ਔਰ ਸੇਵਾਦਾਰ ਬੰਨ ਪਰ ਖੜੇ ਆ, ਟਰਾਲੀ ਜਾਂਦੀ ਖਾਲੀ ਟਰਾਲੀ। ਪਰ ਇੱਕ ਗੱਲ ਆ ਵੀ ਜਿਹਨੇ ਲਿਆਉਣੀ ਆ ਬਿੱਡ ਵਾਲੀ ਟਰਾਲੀ ਨਾ ਲਿਆਓ।
ਬੈੱਡ ਵਾਲੀ ਦਾ ਥੋੜਾ ਪੰਗਾ ਪੈ ਜਾਂਦਾ, ਦੂਏ ਪੱਤੇ ਥੈਲੇ ਤਾਂ ਸੌਖੇ ਆ।
ਬਿੱਡ ਵਾਲੀ ਦਾ ਪੰਗਾ ਬਹੁਤ ਆ ਉਧਰ। ਹਾਂ, ਉਤਰਦੀ ਬਹੁਤ ਔਖੀ ਆ। ਹਾਂ
ਚਲੋ ਹੁਣ ਜੇ ਨਹੀਂ ਹੈਗੀ ਮਜਬੂਰੀ ਨੂੰ ਲਿਆ ਵੀ ਸਕਦੇ ਬਾਈ।
ਹਾਂ, ਟਰਾਲੀਆਂ ਬਿੱਡ ਵਾਲੀਆਂ ਬਹੁਤ ਆ ਨਾ, ਉਤਰਦੀ ਨਹੀਂ।
ਉਹ ਟਰੈਕਟਰ ਫਸ ਗਿਆ ਪ੍ਰਧਾਨ।
ਉਹ ਟਰੈਕਟਰ ਫਸਣਾ ਹੀ ਤਾਂ ਉਹਦਾ।
ਖੜਾ ਹੁੰਦਾ ਬਾਈ ਉਹ ਸਾਹਮਣੇ।
ਉਹ ਮੈਂ ਪਹਿਲਾਂ ਹੀ ਦੇਖ ਲਿਆ ਤਾਂ ਮਿੱਟੀ ਜ਼ਿਆਦਾ ਪਾਈ, ਉੱਪਰ ਚੜਦਾ ਨਹੀਂ ਨਾ।
ਬਾਈ ਆਏ ਆ ਵੀ ਚੱਲ ਜੇ ਫਸ ਜਾਂਦਾ, ਉਹਦੇ ਸਾਧਨ ਹੈਗਾ, ਮਸ਼ੀਨ ਵੀ ਹੈਗੀ, ਟੋਚਨ ਵੀ ਹੈਗਾ। ਬਾਕੀ ਇਹ ਤਾਂ ਰਾਤ ਦੇ ਮੀਂਹ ਨੇ ਥੋੜਾ ਰਸਤਾ ਗਿੱਲਾ ਕਰਤਾ, ਨਹੀਂ ਉਦਾਂ ਠੀਕ ਹੈ ਤਾਂ। ਹੁਣ ਫੇਰ ਬੱਦਲਬਾਈ ਦੀ ਹੋ ਗਈ ਨਾ ਪ੍ਰਧਾਨ।
ਰਸਤਾ ਬਹੁਤ ਵਧੀਆ। ਕਿੰਨੀ ਆ ਗਏ ਤੇ ਉੱਪਰ ਲੰਗਰ ਵਾਲੇ ਵੀ ਕੋਈ ਘਾਟ ਨਹੀਂ, ਮੈਂ ਕਹਿੰਦਾ 50 ਲੰਗਰ ਹੋਣੇ। ਦੇਖ ਲੈ,
ਜਿੰਨੀ ਬੰਨ ਚਲਾਉਣ 'ਚ ਸ਼ਕਤੀ ਉਨੀ ਇਹਨਾਂ 'ਚ ਦੇ ਲੈ ਪ੍ਰਧਾਨ, ਬਰਾਬਰ ਹੀ ਹੈ।
10 ਲੰਗਰ ਲੱਗੇ ਹੋਏ ਆ।
ਔਰ ਇਹਦਾ ਟਰੈਕਟਰ ਗੂੰਜ ਪਾਉਂਦਾ ਪ੍ਰਧਾਨ, ਅੜ ਜਾਣਾ।
ਪੂਰਾ ਸਲਸਰ ਲਾਇਆ ਹੋਇਆ।
ਲਓ ਜੀ ਬਾਈ, ਘਰ ਨੂੰ ਵਾਪਸੀ ਕਰ ਰਹੇ ਤੇ 2 ਵਜੇ ਦਾ ਟਾਈਮ ਹੋ ਗਿਆ, 1:30 ਵਜੇ ਮੀਂਹ ਆ ਕਿ 2 ਦੇਖੋ ਜਨਾਬ। ਹਾਂ, 1:38 ਹੋ ਗਏ ਬਾਈ, 1:38 ਤੇ ਪੂਰੇ ਜ਼ੋਰਾਂ ਦੇ ਮੀਂਹ ਆ ਗਿਆ।
100 1.75 ਹੋ ਗਏ।
ਦੇਖੋ ਇਹੋ ਜਿਹੇ 'ਚ ਕੰਮ ਖਰਾਬ ਹੋ ਜਾਂਦਾ ਨਾ ਪ੍ਰਧਾਨ, ਚਿਕੜ।
ਹੁਣ ਉੱਥੇ ਸਾਰੇ ਹਟ ਜਾਂਦੇ, ਗਰਮੀ ਆਈ ਵੀ ਆ,
ਹਾਂ, ਇੱਕ ਊਂ ਚਿਕੜ ਹੋਇਆ ਨਹੀਂ।
ਚਿਗੜੀ ਹੋ ਜਾਣੇ ਬਾਈ। ਹੁਣ ਬਾਕੀ ਪਰਮਾਤਮਾ ਦੀ ਕਿਰਪਾ, ਉੱਥੇ ਪੈਂਦਾ ਕਿ ਨਹੀਂ ਪੈਂਦਾ, ਸਾਤੇ 5 ਕਿਲੋਮੀਟਰ ਦੂਰ ਆ।
ਵੀ ਭਾਈ ਦੇਖੋ ਕਿਹੜੇ ਹਿਸਾਬ ਨਾਲ ਆਇਆ ਵੀ ਜਦ ਅਸੀਂ ਉੱਥੇ ਤੁਰੇ ਤੇ ਨਾ ਇੱਕ ਵਾਰ ਕਿਣੀ ਉੱਥੇ ਵੀ ਆ ਗਏ ਦੀਆਂ, ਪਰ ਆਹ ਮੀਂਹ ਖਾਸਾ ਏ।
ਬਹੁਤ ਮੀਂਹ ਆਉਣੇ
ਦੇਖੋ ਬਾਈ, ਤਾਂ ਇੱਕ ਮੋਟਰ ਜੀ ਮਿਲੀ ਬਾਈ ਰਸਤੇ ਮਾ, ਮੋਟਰ ਜੀ ਕੋ ਖੜੇ ਆ।
ਉੱਥੇ, ਪਹਿਲੇ ਚਿਕੜੀ ਵੱਢ ਹੋਈ ਵੀ ਸੀ।
ਇਹ ਚੀਜ਼ ਕੰਮ ਖਰਾਬ ਕਰ ਦਿੰਦੀ ਬਾਈ।
ਹੋਰ ਕਿਆ।
ਮੀਂਹ ਨਹੀਂ ਚਾਹੀਦਾ ਯਾਰ ਪ੍ਰਧਾਨ, ਹੁਣ ਫਸਲਾਂ ਵਾਸਤੇ ਵੀ ਜਿਹੜੀਆਂ ਮਾੜੀਆਂ ਮੋਟੀਆਂ ਖੜੀਆਂ ਨੁਕਸਾਨ ਇਹ ਆ।
ਹਾਂ, ਯਾਨੀ ਉੱਥੇ ਵੀ ਸਿਰ ਧੜ ਦੀ ਬਾਜੀ ਲੱਗੀ ਵੀ ਬਾਈ ਇੱਕ।
ਕਿੰਨੇ ਦਿਨ ਹੋ ਗਏ ਬਾਈ ਵੀ ਇਹ ਤਾਂ ਹਿੰਮਤ ਕੇ ਲਈ ਬਚਿਆ ਹੋਇਆ ਬੰਨ।
ਹਿੰਮਤ
ਪ੍ਰਧਾਨ ਬੱਦਲ ਬੋਲਦਾ ਯਾਰ ਬਹੁਤ।
ਆ ਦੇ ਨਾ
ਸਾਡਾ ਬੰਦਾ ਇੱਕ ਲੰਘ ਗਿਆ, ਪਛਤਾਊਂਗਾ ਹੁਣ ਉਸ।
ਆ ਨਾ ਬਿਮਾਰ ਹੋਣਾ।
ਹਾਂ, ਉਹਨੂੰ ਅਸੀਂ ਦੱਸਿਆ ਤਾਂ ਵੀ ਆ ਉਰੇ ਅੱਡਾ ਹੈਗਾ, ਰੁਕ ਜਾ, ਕਿਉਂਕਿ ਮੀਂਹ ਬਾਈ ਪਹਿਲਾਂ ਦਰਖਤਾਂ ਮਾ ਘੱਟ ਲੱਗਦਾ ਤਾਂ, ਜੇ ਜ਼ਿਆਦਾ ਆ ਗਿਆ ਫਿਰ ਦਰਖਤ ਵੀ ਚੋਣ ਲੱਗ ਗਏ।
ਅੱਛਾ।
ਪੂਰੇ ਜ਼ੋਰਾਂ 'ਤੇ ਮੀਂਹ ਆ ਬਾਈ ਹੁਣ ਦੇਖੋ, ਲੈ ਮੋਟਾ ਮੀਂਹ। ਲਓ ਜੀ ਬਾਈ, ਪੂਰਾ ਤਕੜਾ ਮੀਂਹ ਪਿਆ ਤੇ ਬਿਜਲੀ ਨੇ ਵੀ ਕਹਿਰ ਬੰਨਿਆ ਪਿਆ ਅੱਜ, ਪਟਾਕੇ ਪੈਂਦੇ ਆ। ਪਾਣੀ ਦੇਖੋ ਗਲੀਆਂ 'ਚ ਓਵਰੇ ਚੱਲਦਾ ਬਾਈ ਪੂਰਾ ਜ਼ੋਰਾਂ ਪਰ। ਬਿਜਲੀ ਬਾਈ
ਬਹੁਤ ਜ਼ਿਆਦਾ ਲੱਗ
ਅੱਜ ਜਿੰਨੀ ਬਿਜਲੀ ਨਹੀਂ ਬਾਈ ਲਸਕੀ, ਪੂਰੇ ਪਟਾਕੇ ਪੈਂਦੇ ਆ ਵੀ ਡਰ ਲੱਗਦਾ ਤਾਂ ਬਾਈ ਅੰਦਰ ਵੜ ਗਏ ਸਾਰੇ ਹੀ।
ਮੀਂਹ ਅੱਜ ਆਪਣੇ ਏਰੀਏ 'ਚ ਤਾਂ ਸਾਰੇ ਕਿਤੇ ਹੀ ਆ।
ਆਪਣੇ ਏਰੀਏ 'ਚ ਪੂਰਾ ਮੀਂਹ ਆ ਬਾਈ ਦੇਖੋ। ਲੈ ਆ ਦੇਖੋ ਇੱਧਰ ਨੂੰ ਬਿਜਲੀ ਗਿਰੀ ਆ। ਵਾਹਿਗੁਰੂ ਵਾਹਿਗੁਰੂ।
ਬਾਈ, ਜਿੱਥੇ ਬਿਜਲੀ ਗਿਰਦੀ ਹੋਣੀ ਆ, ਉੱਥੇ ਤਾਂ ਪਾੜ ਦਿੰਦੀ ਹੋਣੀ ਇੱਕ ਵਾਰ ਧਰਤੀ।
ਪਾੜ ਨਹੀਂ ਤਾਂ ਬੱਦਲ ਫੜਦਾ, ਤੈਨੂੰ ਪਤਾ ਹੀ ਹੈ।
ਵਾਹਿਗੁਰੂ ਬਾਈ, ਵਾਹਿਗੁਰੂ ਭਲਾ ਕਰੇ।